ਦਾ ਇਕਮਾਤਰ ਫੈਸ਼ਨ ਕਾਫੇ ਬ੍ਰਾਂਡ ਕਾਇਸਟਰਾ ਗਲੋਬਲ ਪ੍ਰਾਈਵੇਟ ਲਿਮਿਟਿਡ ਪਾਰੋਦੇਵ ਵਿੱਚ 20 ਤੋਂ ਵੀ ਜ਼ਿਆਦਾ ਸਟੋਰ ਚ ਆਪਣੀ ਸੇਵਾਵਾਂ ਪ੍ਰਦਾਨ ਕਰ ਰਿਹਾ ਹੈ ਤੇ ਜਿੱਥੇ ਜਿਸ ਦੇ ਚਲਦੇ ਇਹ ਬ੍ਰਾਂਡ ਜਿਹੜਾ ਹੈ ਆਪਣੇ ਨਾਮ ਦਾ ਲੋਹਾ ਮਨਵਾਦੇ ਹੋਏ ਪਠਾਨਕੋਟ ਦੇ ਵਿੱਚ ਜਿਹੜਾ ਹੈ ਆਪਣੀ ਸੇਵਾ ਪ੍ਰਦਾਨ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕਿਆ ਤੇ ਆਪਣੇ ਦਰਵਾਜ਼ੇ ਜਿਹੜੇ ਨੇ ਇਹਨਾਂ ਦੇ ਵੱਲੋਂ ਖੋਲ ਦਿੱਤੇ ਗਏ ਨੇ ਪਠਾਨਕੋਟ ਦੇ ਵਿੱਚ ਜਿਸ ਦਾ ਸ਼ੁਭ ਆਰੰਭ ਕਾਇਸਟਰਾ ਦੇ ਐਮ ਡੀ ਪਿਨੋਏ ਪਾਂਡਿਆ ਦੇ ਵੱਲੋਂ ਪਿਨੋਏ ਪਾਂਡਿਆ ਦੇ ਕਰਤਮਲਾਂ ਦੇ ਵੱਲੋਂ ਜਿਹੜਾ ਉਹ ਕੀਤਾ ਗਿਆ ਤੇ ਮੁੱਖ ਮਹਿਮਾਨ ਦੇ ਚੇਕ ਕਰ ਅਸੀਂ ਗੱਲ ਕਰੀ ਤਾਂ ਸਰਦਾਰ ਜੋਹਾਨਵੰਡੀ ਸਿਟੀ ਦੇ ਵਿਸ਼ੇਸ਼ ਕਰ ਦੇ ਬਲੋਬੀ ਦੀਵਦਰੂਪ ਦੇ ਨਾਲ ਰਿਬਨ ਅਤੇ ਕੇਕ ਕੱਟ ਕੇ ਸ਼ੁਰੂਆਤ ਜਿਹੜੀ ਉਹ ਕੀਤੀ ਗਈ ਤੇ ਵਧੇਰੀ ਜਾਣਕਾਰੀ ਦਿੰਦੇ ਹੋਏ ਕਾਇਸਤਰਾ ਦੇ ਡਾਇਰੈਕਟਰ ਚਾਰੂ ਯਾਦਵ ਨੇ ਦੱਸਿਆ ਹੈ ਕਿ ਕਾਇਸਤਰਾ ਇੱਕ ਫੈਸ਼ਨ ਕਾਫੇ ਬ੍ਰਾਂਡ ਹੈ ਜਿੱਥੇ ਲੋਕਾਂ ਦੀ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਜਾਂਦਾ ਹੈ ਤੇ ਜਿੱਥੇ ਲੋਕਾਂ ਨੂੰ ਇੱਕ ਹੀ ਛਤਰਲੇ ਫੈਸ਼ਨ ਕਲੋਥਿੰਗ ਸਟੋਰ ਨੇਲ ਸਟੂਡੀਓ ਕਾਫੇ ਔਰ ਗੇਮਿੰਗ ਸਟੋਰ ਜਿਹੜੇ ਨੇ ਇਸ ਤੋਂ ਵੀ ਜ਼ਿਆਦਾ ਸੇਵਾਵਾਂ ਮਜੜੀਆਂ ਨੇ ਉਹ ਦਿੱਤੀ ਜਾਂਦੀ ਹੈ ਤੇ ਉੱਥੇ ਉਹਨਾਂ ਨੇ ਦੱਸਿਆ ਹੈ ਕਿ ਲੋਕਾਂ ਨੂੰ ਅਲੱਗ-ਅਲੱਗ ਰੰਗਾਂ ਦੇ ਵਿੱਚ ਜਿਹੜਾ ਹੈ ਉਹ ਆਨੰਦ ਦਿਨ ਦੇ ਲਈ ਅਲਗ-ਅਲਗ ਫੀਲ ਦੇ ਵਿੱਚ ਉਹਨਾਂ ਨੂੰ ਦੇਣ ਦੇ ਲਈ ਸ਼ਾਪਿੰਗ ਕੈਫੇ ਸਨੈਕਸ কুল ਐਟਮਾਸਫੇਅਰ ਐਂਟਰਟੇਨਮੈਂਟ ਦਾ ਜਿਹੜਾ ਹੈ ਬੱਚਿਆਂ ਦੇ ਵੱਲੋਂ ਫਨ ਫਰੋਲਿਕ ਆਦੀ ਜੜੀ ਨੇ ਚੀਜ਼ਾਂ ਜੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਤਾਂ ਕਿ ਇੱਕ ਹੀ ਸਟੋਰ ਥੱਲੇ ਇੱਕ ਹੀ ਛੱਤ ਥੱਲੇ ਹਰ ਇੱਕ ਜਿਹੜਾ ਹੈ ਚੀਜ਼ ਦਾ ਲੋਕ ਜਿਹੜੇ ਨੇ ਲੁਕਸ ਦਾ ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਇੱਕ ਖੂਬਸੂਰਤ ਸੋਗਾਤ ਜਿਹੜੀ ਹੈ Holi ਦੇ ਮੌਕੇ ਤੇ ਦਿੱਤੀ ਜਾ ਰਹੀ ਹੈ ਪਠਾਨਕੋਟ ਵਾਸੀਆਂ ਨੂੰ ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਦਾ ਆਨੰਦ ਮਾਣਨਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਨਾ ਤਾਂ ਕਾਇਸਰਾ फैशन कैफे दे विच जरूर जाओ पठानकोट दे पटेल चौक दे विच सो so, दिस uh, ये हमारा 22 सेकंड स्टोर है ऑल ओवर पैन इंडिया हम लोग मल्टीपल स्टेट्स में ऑलरेडी अवेलेबल है जैसे कि दिल्ली uh, गुजरात छत्तीसगढ़ महाराष्ट्र मध्य प्रदेश ऑलरेडी हम लोग एग्जिस्ट uh, कर रहे हैं इन सारे स्टेट में ये हमारा ट्वेंटी स्टोर है एंड वी आर वेरी एक्साइटेड फॉर इट एंड हम लोगों के यहाँ पे सारा जो भी प्रोडक्ट रेंज है बहुत एक्सक्लूसिव है रिपीट नहीं होते हमारे डिजाइन एंड हर आ, आप हर विजिट में एक नया डिजाइन नया प्रोडक्ट पाएंगे एंड uh, हमारे पास लेदर मटीरियल में बैग्स अवेलेबल है ऑयल बेस्ड परफ्यूम्स है एक्सक्लूसिव ड्रेसेस हैं एंड मल्टीपल कलेक्शन ऑल वॉलेट्स एंड एवरीथिंग विल गेट हेयर फ्रॉम फूड इंडस्ट्री बेसिकली एंड हम लोगो को फैशन एक्सप्लोर करना स, करना था तो हम लोगों ने uh, ये पूरा कॉन्सेप्ट मिक्स कर दिया एंडस्रा फैशन कैफे जिसमें हम दोनों ने दोनों को कलेक्ट कर दिया तो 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 हमारा ये पठानकोट में है लुधियाना में है एंड मुक्तर में है थ्री स्टोर इन टोटल थ्री है एंड अपकमिंग हम लोग गुरदासपुर में भी बात चल रही है हमारी तो देट वुड बी अटोर अपकमिंग फोर्थ स्टोर

অলমোস্ট سارے پروڈکٹس تو دس از 올 کہ یہاں پٹھان پورٹ میں اپ کو افورڈیبل رینج میں پریمیئم پروڈکٹس مل جائیں گے۔ یا مینوں موقع ملا اس تھانے پر উদ্বোধন ਕੀਤਾ جاوے میں اپنے آپ نو بھاگا والے سمجھنا ਨਾਲی جن میرے دوست અધरवद राय ने ای بھی ایک بھاگا والے نے جڑے اس تھانے تے آ کے ਇਸ ਜਗ੍ਹਾ ਨੂੰ ਉਹੇ ਤਰ੍ਹਾਂ ਰਹੇ ਤੇ ਪ੍ਰਮਾਤਮਾ ਅੱਗੇ ਆਸ਼ ਕਰ ਬੇਨਤੀ ਕਰਦੇ ਨੇ ਇਹ ਥਾਂ ਜਿਹੜਾ ਚੜ੍ਹਦੀ ਕਲਾ ਚ ਰਹੇ ਤੇ ਸਾਰਿਆਂ ਦਾ ਭਲਾ ਹੋਵੇ ਵਾਹਿਗੁਰੂ ਜੀ ਕਾ ਕਾ ਵਾਹਿਗੁਰੂ ਜੀ ਕਾ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੰਤਰੀਪ ਰਿਪੋਰਟ